ਆ ਰਹੇ ਨੇ, 4 ਮਹੀਨੇ ਦੁਕਾਨ ਨਹੀਂ ਖੋਲੀ, ਉਹਨੇ ਕਿਹੜਾ ਗੁਨਾਹ ਕਰ ਲਿਆ? 40,000 ਕਿਰਾਇਆ ਕਿਹੜਾ ਉਹਨੇ ਗੁਨਾਹ ਕਰ ਲਿਆ, ਦੱਸੋ?
40-50 ਹਜ਼ਾਰ ਰੁਪਇਆ ਕਿਰਾਇਆ 40-50 ਹਜ਼ਾਰ ਕਿਰਾਇਆ ਦਿੰਦਾ ਉਹ। ਫੋਨ ਕਰ ਕਰਕੇ ਸੱਦਿਆ ਹੁਣ।
ਤੁਸੀਂ ਆਪਣੀਆਂ ਨਾਕਾਮੀਆਂ ਲੁਕਾਉਣ ਦੀ ਤੁਸੀਂ ਸਿੱਧਾ ਕਹੋ ਯਾਰ, ਫਿਰ ਸਾਡੀ ਤੇ ਗਲਤੀ ਮੰਨੋ, ਰਿਅਲਾਈਜ਼ ਕਰੋ। ਨਹੀਂ, ਨਹੀਂ, ਛੋਟਾ ਸਵਾਲ ਨਹੀਂ ਆ। ਗੱਲ ਤਾਂ ਸੁਣ ਲੈ, ਕੋਈ ਨਹੀਂ। 3 ਦਿਨ ਹੋ ਗਏ ਜੀ ਇਹ ਪਾਣੀ, ਇਹਨੇ ਵੀ ਅੱਜ ਬਾਜ਼ਾਰ ਵਾਲੇ ਕਰਨਾ ਚਾਹੁੰਦੇ ਆ ਤਾਂ ਤੁਸੀਂ ਆਪਣਾ ਕੰਮ ਲੈ ਕੇ ਆ ਗਏ।
ਅਸੀਂ ਨੋਟਿਸ ਲੈ ਕੇ ਨਹੀਂ ਆਏ।
ਹੋਰ ਕੀ ਹੈ ਜੀ, ਕੰਮ ਚੱਲਦਾ, ਤੁਸੀਂ ਰੁਕਾਉਣ ਲੱਗੇ ਆ।
ਜਿਹੜੇ ਰਿਪਰੈਜ਼ੈਂਟੇਟਿਵ ਆ, ਉਹਨਾਂ ਨੂੰ ਬੁਲਾ ਰਹੇ ਆ ਇੱਥੇ, ਇਹਦੀ ਪਰਮਿਸ਼ਨ। ਕੋਈ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਬਾਅਦ 'ਚ।
ਪਿਛਲੇ 5 ਦਿਨਾਂ ਤੋਂ ਰਾਮ ਬਾਜ਼ਾਰ ਰੁੜਕਾ ਰੋਡ ਵੱਲ ਜਾਣ ਵਾਲੀ ਸੜਕ ਤੇ ਪੀਣ ਵਾਲੇ ਪਾਣੀ ਦੀ ਲੀਕੇਜ਼ ਦੀ ਸਮੱਸਿਆ ਨਾਲ ਦੁਕਾਨਦਾਰ ਖਾਸੇ ਪਰੇਸ਼ਾਨ ਸਨ। ਲੱਖਾਂ ਲੀਟਰ ਪੀਣ ਵਾਲਾ ਪਾਣੀ ਨਗਰ ਕੌਂਸਲ ਤੇ ਠੇਕੇਦਾਰ ਦੀ ਲਾਪਰਵਾਹੀ ਕਾਰਨ ਬਰਬਾਦ ਹੋ ਰਿਹਾ ਸੀ, ਜਿਸ ਦੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਮੰਗਲਵਾਰ ਨੂੰ ਨਗਰ ਕੌਂਸਲ ਦੇ ਮੁਲਾਜ਼ਮ ਲੀਕੇਜ਼ ਨੂੰ ਠੀਕ ਕਰਨ ਲਈ ਜਦੋਂ ਆਏ ਅਤੇ ਜੇਸੀਬੀ ਨਾਲ ਸੜਕ ਪੱਟੀ ਤਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੇ ਆ ਗਈ, ਜਿਸ ਵੱਲੋਂ ਆ ਕੇ ਕੰਮ ਨੂੰ ਰੋਕਣ ਲਈ ਕਿਹਾ ਤੇ ਪਰਮਿਸ਼ਨ ਦੀ ਮੰਗ ਕੀਤੀ, ਜਿਸ ਤੋਂ ਬਾਅਦ ਦੁਕਾਨਦਾਰ ਮੌਕੇ ਤੇ ਇਕੱਠੇ ਹੋ ਗਏ ਅਤੇ ਹਾਈਵੇ ਪੈਟਰੋਲਿੰਗ ਦੀ ਟੀਮ ਤੋਂ ਕਈ ਸਵਾਲ ਜਵਾਬ ਕੀਤੇ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ। ਦੁਕਾਨਦਾਰਾਂ ਨੇ ਕਿਹਾ ਕਿ ਹਾਈਵੇ ਉੱਪਰ ਨਾਜਾਇਜ਼ ਕੱਟ ਜੋ ਜਾਨਲੇਵਾ ਬਣੇ ਹੋਏ ਹਨ, ਕਿ ਹਾਈਵੇ ਪੈਟਰੋਲਿੰਗ ਨੂੰ ਉਹ ਨਜ਼ਰ ਨਹੀਂ ਆ ਰਹੇ? ਪੁਲ ਦੇ ਹੇਠਾਂ ਬਰਸਾਤੀ ਪਾਣੀ ਖੜ੍ਹਾ ਰਹਿੰਦਾ ਹੈ, ਜਿਸ ਦੀ ਕੋਈ ਨਿਕਾਸੀ ਨਹੀਂ ਹੈ, ਕਿ ਹਾਈਵੇ ਨੂੰ ਉਹ ਨਜ਼ਰ ਨਹੀਂ ਆ ਰਹੇ? ਸੜਕਾਂ ਤੇ ਵੱਡੇ ਵੱਡੇ ਟੋਏ ਪਏ ਹਨ, ਕਿ ਹਾਈਵੇ ਪੈਟਰੋਲਿੰਗ ਨੂੰ ਉਹ ਨਜ਼ਰ ਨਹੀਂ ਆ ਰਹੇ? ਨਾਜਾਇਜ਼ ਕਬਜ਼ੇ, ਗੰਦਗੀ ਪੈਟਰੋਲਿੰਗ ਟੀਮ ਨੂੰ ਨਹੀਂ ਨਜ਼ਰ ਆ ਰਹੀ? ਇਹ ਜੋ ਸਮੱਸਿਆ ਪੂਰੇ ਸ਼ਹਿਰ ਦੀ ਬਣੀ ਹੋਈ ਹੈ, ਜਿਸ ਲਈ ਨਗਰ ਕੌਂਸਲ 5 ਦਿਨਾਂ ਬਾਅਦ ਆਈ ਹੈ, ਉਹ ਕੰਮ ਨੂੰ ਰੋਕਣ ਲਈ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੇ ਆ ਖੜ੍ਹੀ ਹੋਈ, ਜਿਸ ਤੋਂ ਬਾਅਦ ਮਾਹੌਲ ਗਰਮਾਂਦਾ ਦੇਖ ਕੇ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੋਂ ਚਲੀ ਗਈ। ਕੀ ਕਹਿਣਾ ਸੀ ਨਗਰ ਕੌਂਸਲ ਦੇ ਮੁਲਾਜ਼ਮ ਦਾ, ਹਾਈਵੇ ਪੈਟਰੋਲਿੰਗ ਦੀ ਟੀਮ ਦਾ ਤੇ ਦੁਕਾਨਦਾਰ ਦੀ ਹੋ ਰਹੀ ਬਹਿਸ ਦੀਆਂ ਤਸਵੀਰਾਂ ਲਓ ਤੁਸੀਂ ਵੀ ਦੇਖੋ।
ਤੁਸੀਂ ਕੰਮ ਉਹੀ ਹੈ ਨਾ, ਤੁਹਾਨੂੰ ਤੁਸੀਂ ਸਰਦਾਰ ਜੀ ਇੱਥੇ ਆਏ ਹੈਗੇ ਆ,
ਬਿਲਕੁਲ ਰੋਕ ਰਹੇ ਆ ਅਸੀਂ ਇਹਨਾਂ ਨੂੰ, ਪਰਮਿਸ਼ਨ ਨਹੀਂ ਹੈਗੀ ਇਹਨਾਂ ਤੋਂ, that's why we are
ਪਰਮਿਸ਼ਨ ਸਾਨੂੰ ਦਿਖਾ ਦਿਓ, ਅਸੀਂ ਚਲੇ ਜਾਣਾ ਬਸ।
ਹਾਂ, ਨਹੀਂ, ਇਹ ਜਿਹੜਾ ਕੰਮ ਚੱਲਦਾ ਪਿਆ 2 ਮਹੀਨੇ ਤੋਂ ਚੱਲਦਾ ਪਿਆ ਇੱਥੇ, ਉਦੋਂ ਨਹੀਂ ਦੇਖਿਆ ਤੁਸੀਂ?
ਇਹ ਚੋਰੀ ਛੱਪੇ ਕਰਦੇ ਆ ਜੀ, ਜਿੱਦਾਂ ਅੱਜ ਲੱਗੇ ਹੋਏ ਸੀਗੇ।
ਨਹੀਂ, ਉਹ ਤਾਂ ਕੰਮ ਸਾਰਿਆਂ ਨੂੰ ਦੇਖਦਾ।
ਸਰ ਦੇਖੋ, ਗਵਰਨਮੈਂਟ ਕੰਮ ਦੇ ਵਿੱਚ ਤੁਸੀਂ ਜਿਹੜੀ ਦੁਵਿਧਾ ਨਾ ਪਾਓ ਸਾਨੂੰ।
ਦੁਵਿਧਾ ਨਹੀਂ, ਇਹ ਸਾਡਾ ਕੰਮ ਹੈ ਭਾਜੀ, ਕੰਮ ਹੈ ਇਹ, ਲੋਕਾਂ ਦੀ ਸਮੱਸਿਆ ਹੈ।
ਗਵਰਨਮੈਂਟ ਦੇ ਉੱਤੋਂ ਹੈਗੀ ਆ। ਪਲੀਜ਼, ਬਿਲਕੁਲ ਅਸੀਂ ਰੋਕ ਰਹੇ ਆ ਜੀ, ਵਿਦਆਊਟ ਪਰਮਿਸ਼ਨ ਹੋ ਰਹੇ ਆ।
ਨਹੀਂ, ਉਹ ਜਿਹੜਾ ਕੰਮ ਚੱਲਿਆ ਭਾਜੀ, ਇਹ 3 ਮਹੀਨੇ ਤੋਂ ਕੰਮ ਚੱਲਦਾ ਪਿਆ, 3 ਮਹੀਨੇ ਆਪਾਂ ਦੇਖਿਆ ਨਹੀਂ।
Please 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 sir, ਪਲੀਜ਼ ਸਰ, ਕੋਆਪਰੇਟ ਕਰੋ, ਇਦਾਂ ਨਾ ਕਰੋ ਪਲੀਜ਼ ਸਰ ਹੋ ਜੀ।
ਨਹੀਂ, ਤੁਸੀਂ ਦੱਸ ਦਿਓ, 3 ਮਹੀਨੇ ਦੇ ਇਹ ਕੰਮ ਦੇਖਿਆ ਨਹੀਂ ਤੁਹਾਨੂੰ?
ਸਰ, ਇਹਨਾਂ ਤੋਂ ਪਰਮਿਸ਼ਨ ਹੈ ਨਹੀਂ ਕਿ ਨਜਾਇਜ਼ ਰੋਡ ਪੱਟ ਰਹੇ ਆ।
ਮੈਂ ਉਹੀ ਗੱਲ ਕੀਤੀ, 3 ਮਹੀਨੇ ਤੋਂ ਕੰਮ ਚੱਲਦਾ ਸੀਗਾ, ਉੱਧਰ ਵੀ ਚੱਲਦਾ, ਇੱਧਰ ਵੀ ਚੱਲਦਾ।
ਉਹ ਆ ਕੇ ਹਨੇਰੇ ਸਵੇਰੇ ਪੱਟ ਜਾਂਦੇ ਆ, ਉਹਦਾ ਪਤਾ ਨਹੀਂ ਲੱਗਾ। ਅੱਜ ਇਹਨਾਂ ਦੀ ਕੰਪਲੇਂਟ ਆ, ਕਾਰਵਾਈ ਹੋ ਰਹੀ ਹੈ ਇਹਨਾਂ ਦੇ ਉੱਪਰ।
ਹਾਂ, ਤੇ ਜਿਹੜੇ ਹੋਰ ਐਨਕਰੋਚਮੈਂਟ ਹੋਈਆਂ, ਟਾਈਲਾਂ ਲੱਗੀਆਂ ਦੁਕਾਨਾਂ ਦੇ ਬਾਹਰ ਦੇ ਵਿੱਚ,
ਮਿਹਰਬਾਨੀ ਤੁਹਾਨੂੰ। ਸਰ, ਕੋਈ ਕਿਸੇ ਨਾਲ ਕੋਈ ਵੀ ਦਿੱਕਤ ਹੈ, ਤੁਸੀਂ ਕੰਪਲੇਂਟ ਕਰ ਸਕਦੇ ਹੋ।
ਨਹੀਂ ਤੁਸੀਂ ਆਏ ਵੀ ਸੀਗੇ, ਉਹ ਫੇਰ ਲੱਗ ਗਈਆਂ ਟਾਈਲਾਂ।
ਬਿਲਕੁਲ ਕੰਪਲੇਂਟ ਦੇ ਦਿਓ ਨਾ ਉਹਦੀ।
ਨਹੀਂ, ਤੁਸੀਂ ਤੁਹਾਡੇ ਇਹ ਕੰਪਲੇਂਟ ਆਈ ਹੈ ਤੁਹਾਨੂੰ?
ਉਹ ਪਰਮਿਸ਼ਨ ਲੈ ਲਈ ਹੋਊਗੀ।
ਇਹ ਕੰਪਲੇਂਟ ਆਈ ਹੈ?
ਬਿਲਕੁਲ ਸਰ, PIU Ludhiana.
ਕਿਹਨਾਂ ਵੱਲੋਂ ਹੋਈ ਹੈ?
ਹਾਂਜੀ ਸਰ,
ਉਹਨਾਂ ਵੱਲੋਂ ਹੋਈ ਹੈ। ਹੁਣ ਕੀ ਇੱਥੇ ਕਾਰਵਾਈ ਕੀ ਹੈ ਫਿਰ?
ਪਰਮਿਸ਼ਨ ਚੈੱਕ ਕਰ ਰਹੇ ਆ ਸਰ। ਜੀ ਸਰ,
ਫਿਰ ਕਾਰਵਾਈ ਕੀ ਹੈ ਜੇ ਪਰਮਿਸ਼ਨ ਨਹੀਂ ਹੈਗੀ ਤਾਂ?
ਫਿਰ ਉਹ ਇੰਟੀਮੇਸ਼ਨ ਉੱਪਰ ਆਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਭਾਈ, ਤੁਸੀਂ ਜਿਹੜਾ
ਰਾਜਕੁਮਾਰੀ, ਅੱਜ ਇੱਥੇ ਪੱਟਿਆ ਗੱਲ ਹੀ ਹੈ ਤੁਸੀਂ ਇਹ ਕੀ ਸਮੱਸਿਆ?
ਇੱਥੇ ਦਰਅਸਲ ਕਾਫੀ ਦਿਨਾਂ ਤੋਂ ਹਨਾ ਪਾਣੀ ਦੀ ਲੀਕੇਜ ਹੋ ਰਹੀ ਸੀ ਤੇ ਉਹਦੇ ਕਰਕੇ ਦੁਕਾਨਾਂ ਬਾਜ਼ਾਰ 'ਚ ਕਾਫੀ ਪਰੇਸ਼ਾਨੀ ਆ ਰਹੀ ਸੀ ਤੇ ਟ੍ਰੈਫਿਕ ਵਿੱਚ ਦਾ ਗੱਡੀਆਂ ਵਗੈਰਾ ਨਿਕਲਦੀ ਆ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਆ ਰਹੀ ਸੀ। ਬੇਸ ਕਰਕੇ ਅਸੀਂ ਅੱਜ ਪਟਾ ਕੇ ਪਾਈਪ ਸਹੀ ਕਰਵਾ ਰਹੇ ਆ ਤੇ ਸੀਵਰੇਜ ਬੋਰਡ ਦਾ ਕੰਮ ਚੱਲ ਰਿਹਾ ਹੈ, ਉਧਰਲੇ ਪਾਸੇ ਵੀ ਚੱਲ ਰਿਹਾ, ਇੱਧਰਲੇ ਪਾਸੇ ਵੀ ਚੱਲ ਰਿਹਾ ਤੇ ਤਾਂ ਇਹ ਬਾਰ-ਬਾਰ ਪੱਟ ਰਹੇ, ਪਰ ਅਸੀਂ ਤਾਂ ਅੱਜ ਆਪਣੀ ਪਾਣੀ ਦੀ ਲੀਕੇਜ ਸਹੀ ਕਰਨ ਆਏ ਆ। ਬਾਕੀ ਤਾਂ ਕੰਮ ਪਹਿਲਾਂ ਤਾਂ ਚੱਲਦਾ ਪਿਆ ਪੱਟ ਪੜਈਏ ਦਾ ਸਾਰਾ।
ਹੁਣ ਕੀ ਪ੍ਰੋਬਲਮ ਕੀ ਆਈ ਹੈ ਇੱਥੇ ਤੁਹਾਨੂੰ?
ਪ੍ਰੋਬਲਮ ਇਹ ਆਈ ਹੈ ਵੀ ਅੱਜ ਹਾਈਵੇ, ਨੈਸ਼ਨਲ ਹਾਈਵੇ ਵਾਲੇ ਪੈਟਰੋਲ ਵਾਲੇ ਆਏ ਆ ਤੇ ਇਹ ਸਾਡੇ ਕੰਮ ਨੂੰ ਰੋਕਦੇ ਪਏ ਆ। ਕਹਿੰਦੇ ਤੁਸੀਂ ਪਰਮਿਸ਼ਨ ਨਹੀਂ ਲਈ ਹੋਈ ਕਿਸੇ ਵੀ ਕੰਮ ਦੀ। ਉਧਰ ਵੀ ਪੱਟਿਆ ਹੋਇਆ, ਕਹਿੰਦੇ ਉਹ ਵੀ ਪੱਟਿਆ, ਰਾਤ ਨੂੰ ਪੱਟਿਆ ਨਹੀਂ, ਸਾਨੂੰ ਪਤਾ ਨਹੀਂ। ਇਹ ਕੰਮ ਲਗਭਗ 2-3 ਮਹੀਨੇ ਉਹ ਚੱਲਦਾ ਹੋ ਗਿਆ, ਪਹਿਲਾਂ ਇਹਨਾਂ ਨੂੰ ਦਿਸਿਆ ਨਹੀਂ ਤੇ ਅੱਜ ਇਹ ਆ ਕੇ ਸਾਡੇ ਕੋਲ ਸਾਨੂੰ ਰੋਕਦੇ ਪਏ ਆ। ਅੱਜ ਤਾਂ ਸਿਰਫ ਆਪਣੀ ਪਾਣੀ ਦੀ ਲੀਕੇਜ ਰਿਪੇਅਰ ਕਰਨੀ ਆ।
ਇੱਥੇ ਤਾਂ ਪਹਿਲਾਂ ਹੀ ਇਹ ਪੱਟਿਆ ਹੋਇਆ ਸੀਵਰੇਜ ਬੋਰਡ ਨੇ ਜਦੋਂ ਹੋਦੀ ਬਣਾਇਆ ਸੀ।
ਹਾਂਜੀ, ਇੱਥੇ ਹੋਦੀ ਬਣੀ ਹੋਈ ਹੈ ਪਹਿਲੇ ਹੀ ਤੇ ਉਹਨਾਂ ਨੇ ਜਦੋਂ ਹੋਦੀ ਪਹਿਲਾਂ ਵੀ ਲਾਈਨ ਟੁੱਟੀ ਸੀਗੀ, ਉਹ ਲਾਈਨ ਦੁਬਾਰਾ ਟੁੱਟ ਗਈ ਤੇ ਅਸੀਂ ਸਿਰਫ ਰਿਪੇਅਰ ਕਰਨ ਆਏ ਆ ਉਹਨੂੰ।
ਹਾਂ, ਜਿਹੜੇ ਹਾਈਵੇ ਅਥਾਰਟੀ ਤੋਂ ਕਿਹੜੇ ਅਧਿਕਾਰੀ ਕੌਣ ਆਏ ਆ ਮੌਕੇ ਤੇ?
ਇਹ ਨੈਸ਼ਨਲ ਹਾਈਵੇ ਪੈਟਰੋਲ ਵਾਲੇ ਆਏ ਆ, ਪੈਟਰੋਲਿੰਗ ਵਾਲੇ ਆਏ ਆ।
ਪੈਟਰੋਲਿੰਗ ਵਾਲੇ ਆਏ ਆ।
ਪਹਿਲਾਂ ਦੋ ਸਵੇਰੇ ਆਫੀਸਰ ਆਏ ਸੀ, ਉਹਨਾਂ ਨੇ ਹਾਈਵੇ ਪੈਟਰੋਲ ਵਾਲਿਆਂ ਨੂੰ ਭੇਜ ਦਿੱਤਾ ਇੱਥੇ ਜੀ।
ਆਫੀਸਰ ਵਾਲੇ ਵੀ ਕੋਈ ਤੁਹਾਡੇ ਕੋਲ ਪਰਮਿਸ਼ਨ ਦੇ ਕੋਈ ਕੁਛ ਮੰਗਿਆ ਗਿਆ ਜੀ?
ਪਰਮਿਸ਼ਨ ਦਾ ਮੰਗ ਰਹੇ ਆ, ਕਹਿੰਦੇ ਸਾਨੂੰ ਨਹੀਂ ਪਤਾ ਵੀ ਉਧਰੋਂ ਵੀ ਪੱਟਿਆ ਹੈ, ਕਦੋਂ ਪੱਟ ਦਿੱਤਾ, ਰਾਤ ਨੂੰ ਪੱਟ ਦਿੱਤਾ। ਕਹਿੰਦੇ ਪਰਮਿਸ਼ਨ ਸਾਡੇ ਕੋਲ ਹੈ ਨਹੀਂ, ਕਿ ਸਾਡੇ ਕੋਲ ਆਈ ਨਹੀਂ। ਪਰ ਇਹ ਸੀਵਰੇਜ ਬੋਰਡ ਦਾ ਮੈਟਰ ਹੈ ਸਾਰਾ ਇਹ।
ਉਹ ਮੈਟਰ ਤਾਂ ਸੀਵਰੇਜ ਬੋਰਡ ਦਾ ਨਾ, ਨਗਰ ਕੌਂਸਲ ਦਾ ਤਾਂ ਨਹੀਂ ਹੈਗਾ। ਹਾਂ, ਇਹ ਵੀ ਸਮੱਸਿਆ ਸੀਵਰੇਜ ਬੋਰਡ ਕਰਕੇ ਆਈ ਹੈ,
ਹਾਂਜੀ, ਸੀਵਰੇਜ ਬੋਰਡ ਕਰਕੇ ਆਈ ਹੈ ਪਾਣੀ ਸਪਲਾਈ।
ਪਾਣੀ ਦੀ ਸਪਲਾਈ ਜਿਹੜੀ ਹੈ ਪ੍ਰਭਾਵਿਤ ਹੋਈ ਹੈ।
ਹਾਂਜੀ ਜੀ,
ਹੁਣ ਕੰਮ ਚੱਲ ਰਿਹਾ ਇੱਥੇ?
ਹਾਂਜੀ, ਇੱਥੇ ਕੰਮ ਚੱਲ ਰਿਹਾ, ਉੱਧਰ ਵੀ ਪੱਟਿਆ ਹੋਇਆ ਆ ਦੇਖਿਓ, ਤੇ ਇੱਧਰ ਵੀ ਇਹਨਾਂ ਨੇ ਜਿਹੜਾ ਪਾਈਪ ਤੋੜ ਦਿੱਤਾ ਸੀਗਾ ਸੀਵਰੇਜ ਬੋਰਡ ਵਾਲਿਆਂ ਨੇ, ਪੰਪ ਚੱਲਦੇ ਨੇ, ਉਹ ਦੁਬਾਰਾ ਰਿਪੇਅਰ ਕਰਨ ਲੱਗੇ ਸੀ।
ਹਾਂ।
ਠੀਕ।